ਸੁਖਵਿੰਦਰ ਅੰਮ੍ਰਿਤ ਹੁਰੀਂ ਲਿਖਦੇ ਨੇ, ਪਿਆਰੇ ਮੁਰਸ਼ਿਦ, ਤੁਹਾਡੀ ਵਿਦਾ ਦੇ ਉਦਾਸ ਵਕਤ ਮੈਂ ਆਪਣੇ ਪਿਆਰਿਆਂ ਨਾਲ ਉਹ ਮੁਰਸ਼ਦਨਾਮਾ ਸਾਂਝਾ ਕਰ ਰਹੀ ਹਾਂ ਜੋ ਮੈਂ ਤੁਹਾਡੀ ਅਕੀਦਤ ਵਿੱਚ ਡੁੱਬ ਕੇ ਬਹੁਤ ਸ਼ਰਧਾ ਨਾਲ ਲਿਖਿਆ ਹੈ ਤੇ ਤੁਹਾਨੂੰ ਬਹੁਤ ਪਸੰਦ ਹੈ। ਮੁਰਸ਼ਦਨਾਮਾ। ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ। ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ, ਮਿਲਾ ਕੇ ਪੰਜ ਤੱਤ ਇਕਸਾਰ ਰੱਬ ਨੇ ਸਿਰਜਿਆ ਪਾਤਰ। ਸਮੇਂ ਦੇ ਗੰਧਲੇ ਪਾਣੀ ਤੇ ਉਹ ਤਰਿਆ ਫੁੱਲ ਦੇ ਵਾਂਗੂੰ, ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ। ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਅਤੇ ਗਹਿਰਾ ਹੈ ਚਿੰਤਨ ਦਾ ਸਮੁੰਦਰ ਤੇ ਤਰੰਨਮ ਦੀ ਹਵਾ ਪਾਤਰ। ਕਿਸੇ ਲਈ ਪੁਲ, ਕਿਸੇ ਲਈ ਛਾਂ, ਕਿਸੇ ਲਈ ਨੀਰ ਬਣ ਜਾਵੇ, ਕਿਸੇ ਦਾ ਰਹਿਨੁਮਾ ਬਣਿਆ, ਕਿਸੇ ਦੀ ਆਸਥਾ ਪਾਤਰ। ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ। ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ। ਉਹ ਰੌਸ਼ਨ ਰੂਹ ਹੈ ਤਾਂ ਹੀ ਹਨੇਰਿਆਂ ਵਿੱਚ ਜਗ ਰਿਹਾ ਪਾਤਰ। ਉਹਦੇ ਲਫ਼ਜ਼ਾਂ 'ਚ ਉਹ ਲਜ਼ਤ, ਉਹਦੇ ਬੋਲਾਂ ਦਾ ਉਹ ਲਹਿਜਾ, ਹਵਾ ਸਾਹ ਰੋਕ ਕੇ ਸੁਣਦੀ ਜਦੋਂ ਕੁਝ ਆਖਦਾ ਪਾਤਰ। ਖਿੜੇ ਗੁੰਚੇ ਜਗੇ ਦੀਵੇ ਤਰੰਗਿਤ ਹੋ ਗਏ ਪਾਣੀ, ਇਹ ਅਨਹਦ ਨਾਦ ਵੱਜਦਾ ਹੈ ਜਾਂ ਕਿਧਰੇ ਗਾ ਰਿਹਾ ਪਾਤਰ। ਉਹਦਾ ਬਿਰਖਾਂ ਨੂੰ ਸਿੱਝਦਾ ਹੈ, ਉਹ ਸਾਜ਼ਾਂ ਦਾ ਹੈ ਸ਼ੈਦਾਈ, ਕਿਸੇ ਕੁਰਸੀ ਦੇ ਮੋਹਰੇ ਵੇਖਿਆ ਨਾ ਝੁਕ ਰਿਹਾ ਪਾਤਰ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ, ਸ਼ਨਾਖਤ ਹੈ ਉਹ ਸਹਿਰਾਂ ਦੀ ਤੇ ਪਾਣੀ ਦਾ ਪਤਾ ਪਾਤਰ। ਕਿਸੇ ਜੋਗੀ ਦੀ ਧੂਣੀ ਹੈ, ਕਿਸੇ ਕੁਟੀਆ ਦਾ ਦੀਵਾ ਹੈ, ਕਿਸੇ ਰਾਂਝੇ ਦੀ ਵੰਝਲੀ ਹੈ ਤੇ ਹੌਕੇ ਦੀ ਕਥਾ ਪਾਤਰ। ਕਦੇ ਉਹ ਤਪ ਰਹੇ ਸਹਿਰਾਂ ਤੇ ਕਣੀਆਂ ਦੀ ਇਬਾਰਤ ਹੈ, ਕਦੇ ਧੁਖਦੇ ਹੋਏ ਜੰਗਲ ਦਾ ਲੱਗੇ ਤਰਜੁਮਾ ਪਾਤਰ। ਕਹੇ ਹਰ ਰੁੱਖ, ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ, ਕਹੇ ਹਰ ਵੇਲ, ਮੈਨੂੰ ਆਪਣੇ ਗਲ ਨਾਲ ਲਾ ਪਾਤਰ। ਪੜ੍ਹੇ ਜੋ ਵੀ ਇਹੀ ਆਖੇ, ਇਹ ਮੇਰੇ ਦੁੱਖ ਦਾ ਚਿਹਰਾ ਹੈ, ਡੁਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ। ਸਮੇਂ ਦੇ ਪੰਨਿਆਂ ਤੇ ਜਗ ਰਿਹਾ ਸਿਰਤਾਜ ਹਸਤਾਖਰ, ਜ਼ਖੀਰਾ ਜਜ਼ਬਿਆਂ ਦਾ, ਖਿਆਲਾਂ ਦੀ ਘਟਾ ਪਾਤਰ। ਹਵਾ ਵਿੱਚ ਹਰਫ ਲਿਖਦਾ ਹੈ, ਸੁਲਗਦਾ ਹੈ ਹਨੇਰੇ ਵਿੱਚ, ਕੋਈ ਦਰਗਾਹ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਾਤਰ।
ਉਹਦੀ ਕਵਿਤਾ 'ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ। ਉਹਦੀ ਕਵਿਤਾ 'ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ, ਕਿ ਜਿਸਨੇ ਭਾਲਿਆ ਕਵਿਤਾ 'ਚੋਂ ਉਸਨੂੰ ਮਿਲ ਗਿਆ ਪਾਤਰ, ਕਿ ਜਿਸਨੇ ਭਾਲਿਆ ਕਵਿਤਾ 'ਚੋਂ ਉਸਨੂੰ ਮਿਲ ਗਿਆ ਪਾਤਰ।